ਦੀ ਖਬਰ ਤੁਹਾਡੇ ਚੈਨਲਸ ਦੇ ਰਹੀ ਤੇ ਅਖਬਾਰਾਂ 'ਚ ਦੇਖੀ ਹੈ ਕਿ ਮੁੱਖ ਮੰਤਰੀ ਜੀ ਉੱਥੇ ਕਹਿੰਦੇ ਜਾ ਕੇ ਮਖਾਨ ਲੈ ਰਹੇ ਮੁੱਖ ਮੰਤਰੀ ਜੀ ਜਲੰਧਰ ਵੈਸਟ ਸੀਟ ਨਹੀਂ ਚਤਾਨ ਚਲੇ ਮੁੱਖ ਮੰਤਰੀ ਜੀ ਤਾਂ ਆਪਣਾ ਚੀਫ ਮਿਨਿਸਟਰਸ਼ਿਪ ਬਚਾਉਣ ਚਲੇ ਆ ਕਿਉਂਕਿ ਆ ਚਾਈ ਘੜੀ ਹੈ ਸਾਹਿਬ ਤੇ ਮੈਂ ਐਸੇ ਮੰਚ ਤੇ ਕਹਿ ਗਿਆ ਕਿ ਅਗਾ ਜੀ ਜਦੋਂ ਤੁਸੀਂ ਸਾਥੀਆਂ ਨੇ ਪੁੱਛਿਆ ਸੀ ਵੀ ਅਮਰ ਸਿੰਘ ਜੀ ਕਹਿੰਗੇ ਅਮਰ ਸਿੰਘ ਜੀ ਕੁਝ ਨਹੀਂ ਕਹਿੰਗੇ ਸਾਹਿਬ ਅਮਰ ਸਿੰਘ ਜੀ ਤਾਂ ਸੀਸਾ ਤੇ ਘਾ ਕੇ ਗਏ ਸੀਗੇ ਵੇ ਤੁਹਾਨੂੰ ਥੋੜੇ ਵਾਲੇ ਐਮਐਲ ਸਾਹਿਬਾਂ ਦੀ ਦੇਖ ਲੈਣਗੇ ਕਿ ਐਮਐਲਏ ਹੁਣ ਦੇਖੋ ਪਾਟਕ ਸਾਹਿਬ ਨਾਲ ਵੀ ਐਮਐਲਏ ਦੀ ਮੀਟਿੰਗ ਹੋ ਗਈ ਐਮਐਲਏ ਸਾਹਿਬਾਂ ਦੀ ਮੀਟਿੰਗ ਹੁਣ ਨਵੇਂ ਜਿਹੜੇ ਅੱਖ ਬਣਾ ਕੇ ਆਏ ਐ ਸਾਹਿਬ ਜਿ근 ਠੀਕ ਲੱਗਿਆ ਰਾਗੋਚੇੜਾ ਜੀ ਉਹਨਾਂ ਨਾਲ ਵੀ ਮੀਟਿੰਗ ਹੋ ਗਈ ਭਗਵੰਤ ਮਾਨ ਜੀ ਨਾਲ ਵੀ ਮੀਟਿੰਗ ਹੋ ਗਈ ਉਹਨਾਂ ਨਾਲ ਐਮਐਲਏ ਦੀ ਮੀਟਿੰਗ ਹੋ ਗਈ ਜਿਨ੍ਹਾਂ ਨਾਲ ਅਜੇ ਕਦੇ Chief Minister ਦੇ ਦਰਸ਼ਨ ਨਹੀਂ ਸੀ ਹੋਏ ਤੇ ਰੌਲਾ ਦਾ ਪਿਆ ਖੜਾ ਹੈ ਤੇ ਆ ਹੁਣ ਵੈਸਟ ਦਾ ਰੌਲਾ ਨਹੀਂ ਆ ਦੋ ਸੈਕਟਰ ਦਾ ਰੌਲਾ ਹੈ ਕਿ ਕੋਠੀ ਬਚਦੀ ਹੈ ਕਿ ਨਹੀਂ ਬਚਦੀ ਉਥੇ ਲੈਣੀ ਪਊਗੀ ਕੋਠੀ ਆ ਕੋਠੀ ਤਾਂ ਖਾਲੀ ਕਰਨੀ ਪਊਗੀ ਸਾਫ ਕਿਰਾਇਆ ਤੇ ਲੈਣੇ ਜਾਂ ਪੱਕਾ ਮਕਾਨ ਲੈ ਲੈਣ ਆ ਕੋਠੀ ਖਾਲੀ ਹੋਊਗੀ ਮੇਰਾ ਮੰਨਣਾ ਹੈ ਥੈਂਕ ਯੂ ਕਿ ਆਵਾਜ਼ ਪਾਟੀ ਦਿੱਲੀ ਜਿਹੜੀ ਉਹ ਵੇਟ ਕਰਕੇ ਰਿਜ਼ਲਟ ਆਇਆ ਦੋਸਤੋ ਵਾਅ ਪ੍ਰੈਕਟਿਕ ਦੇਖੋ ਕੀ ਕਰਦੀ ਹੈ ਕਿ ਨਹੀਂ ਕਰਦੀ ਹੁਣ ਤਿਆਰ ਤਿਆੜ ਬੈਠੇ ਆ ਉਹਨਾਂ ਦਾ ਤਾਂ ਹੋਰ ਦੱਸਣ ਕੀ ਕਰ ਰਹੇ ਪਹਿਲਾਂ ਤਾਂ ਬਾਹਰ ਆਉਣ ਦਾ ਇੰਤਜ਼ਾਮ ਕਰ ਰਹੇ ਉਥੇ ਪੱਕਾ ਐਡਰੈਸ ਨਹੀਂ ਬਣਾਉਣਾ ਚਾਹੁੰਦੇ ਉਹ ਕੋਸ਼ਿਸ਼ ਉਹਨਾਂ ਦੀ ਹੈ ਵੀ ਪਰਮਾਨੈਂਟ ਐਡਰੈਸ ਨਾ ਬਣ ਜੇ ਪਰ ਪਰ ਵੰਦਮਾਨ ਜੀ ਨੂੰ ਪਰਮਾਨੈਂਟ ਐਡਰੈਸ ਇੱਥੇ ਆ ਜਿਹੜੀ 2 ਸੈਕਟਰ ਵਾਲੀ ਕੋਠੀ ਹੈ ਇਹਦਾ ਬਦਲਣਾ ਪਊਗਾ ਹਾਲਾਤ ਐ ਜੇ ਬਣ ਰਹੇ ਆ ਪੋਲੀਟਿਕਲ ਜੋ ਕੁਝ ਮੈਂ ਦੇ ਸਕਦਾ ਸਰ ਮੈਂ ਕੋਈ ਟੰਕੀ ਨਹੀਂ ਦੇ ਰਿਹਾ ਮੈਂ ਤਾਂ ਕਹਿ ਰਿਹਾ ਇੰਤਜ਼ਾਮ ਕਰ ਲਿਓ ਪਿਛਲੀ ਵਾਰੀ ਦੇਖੋ ਹੋਣ ਕੀ ਜਾ ਰਿਹਾ ਥੋੜੇ ਦਿਨਾਂ ਚ ਇੱਕ ਬਹੁਤ ਹੀ ਮਸ਼ਹੂਰ ਸ਼ਾਦੀ ਦੀ ਉਹ ਆਉਣ ਵਾਲੀ ਐਨੀਵਰਸਰੀ ਆਉਣ ਵਾਲੀ ਹੈ ਉਧਰੋਂ ਅਲਰਟ ਫੇਰ ਆਏ ਖੜੇ ਐ ਮੀਟੀਰੋਲੋਜੀਕਲ ਡਿਪਾਰਟਮੈਂਟ ਦੇ ਇਸ ਕਰਕੇ ਪਹਿਲਾਂ ਤਿਆਰੀ ਕਰ ਲੈਣੀ ਚਾਹੀਦੀ ਐ ਹਾੜਾ ਲਈ ਕਿ ਉਹ ਬਿਸੀ ਗਰ ਸੁਤੇ ਰਹੇਗੇ ਪੰਚਕੁਲਾ ਚ ਰੋਡ ਸ਼ੇ ਕਰ ਰਹੇ ਸੀ ਇੱਥੇ ਆੜਾ ਦੁਆੜਾ ਚੰਡੀਗੜ੍ਹ ਦਾ ਚਾਹ ਮੋਹਾਲੀ ਸੀਗਾ ਚਾਹੇ ਡੇਰਾ ਬਸੀ ਸੀਗਾ ਇਹ ਸਾਰੇ ਰੁੜ ਗਏ ਇਸ ਕਰਕੇ ਪਹਿਲਾ ਇੰਤਜ਼ਾਮ ਉਹ ਵੀ ਕਰ ਲੈ ਮਕਾਨ ਦਾ ਇੰਤਜ਼ਾਮ ਕਰਾਣ ਬਾਅਦ ਚ ਕਹਿਣ ਵੀ ਮਨ ਤੋਂ ਪਤਾ ਨਹੀਂ ਲੱਗਿਆ ਅੰਦਰੋਂ ਧਿਆੜ ਚ ਹੀ ਆਰਡਰ ਆ ਗਿਆ ਵੀ ਥੋੜਾ ਅਗਾ ਪਿਛਾਓ ਸੌਰੀ ਅਜੇ ਮੀਟਿੰਗ ਕਰ ਰਹੇ ਆ ਮੈਂ ਤੁਹਾਨੂੰ ਦੱਸਿਆ ਵੀ ਇਸ ਆਨ ਗੋਇੰਗ ਪ੍ਰੋਸੈਸ ਸਾਡੀ ਮੀਟਿੰਗ ਜੇ ਹੋਰ ਵੀ ਬਾਕੀ ਹੈਗੀਆਂ ਉਸੇ ਸਾਰੀ ਗੱਲ ਕਰਾਂਗੇ ਸਾਰੇ ਮਸਲੇ ਸਾਹਿਬ ਦੇਖੋ ਪੰਜਾਬ ਬੜੀ ਆਸਾਨ ਨਾਲ ਅਸੀਂ ਸਾਡੀ ਆ ਮੈਂ ਸਮਝਦਾ ਵੀ ਸਾਨੂੰ ਨਹੀਂ ਮੌਕਾ ਮਿਲਿਆ ਉਸ ਜਿੱਤ ਦੀ ਜਿਹੜੀ ਮਾਲਾ ਸੀ ਉਹਦੇ 'ਚ ਆਪਣਾ ਪੰਜਾਬ ਦੇ ਫੁੱਲ ਉਸ 'ਚ ਪਾਸ ਕੀਤੀ ਪਰ ਮੋਦੀ ਜੀ ਦਾ ਪੰਜਾਬ ਦੇ ਨਾਲ ਲਗਾ ਰਹਾ ਅਸੀਂ ਆਪਣਾ ਸਮਝਦੇ ਹਾਂ ਇਸ ਕਰਕੇ ਪੰਜਾਬ ਦੇ ਮੁੱਦੇ ਜਿੱਥੇ ਇਹ ਕੰਮ ਸਰਕਾਰ ਦੇ ਕਰਨ ਵਾਲੇ ਹੂ ਚੈਲੰਜ ਦੀ ਪ੍ਰੋਬਲਮ ਹੈ ਸੁਨੀਲ ਜਾਕਰ ਕੋ ਚਿੱਠੀਆਂ ਲਿਖੇ ਸਾਹਿਬ ਸਾਡੇ ਮੰਤਰੀ ਜੀ ਕੀ ਕਰ ਰਹੇ ਸਿਵਲ ਸਪਲਾਈ ਵਾਲੇ ਹੋ ਸਕਦਾ ਉਹਨਾਂ ਦੀ ਆਪਣੇ ਕੋਈ ਪ੍ਰੋਬਲਮਸ ਹੋਣ ਕਿ ਟਾਰੂ ਚੱਕ ਦੀਆਂ ਪਰ ਜਾ ਤਾਂ ਸਕਦੇ ਜਾ ਕੇ ਪ੍ਰਲਾਜੋ ਸੀ ਜੀ ਨੂੰ ਪਹਿਲੀ ਚਿੱਠੀ ਉਹਨਾਂ ਨੂੰ ਲਿਖਣੀ ਚਾਹੀਦੀ ਸੀ ਸੁਨੀਲ ਜਾਖੜ ਕਿਹਾ ਲਿਖੇ ਕਿਉਂਕਿ ਸੁਨੀਲ ਜਾਖੜਿਆ ਭਾਜਪਾ ਨੂੰ ਆਪਣੀ ਜ਼ਿੰਮੇਵਾਰੀ ਤੋਂ ਨਹੀਂ ਭੱਜਦੇ ਸਾਬ ਅਸੀਂ ਸਾਡੇ ਦੇ ਲੋਕਾਂ ਨੇ ਧੋਸਾ ਕੀਤਾ ਸਾਨੂੰ ਜੇ 19% ਵੋਟ ਦਿੱਤੇ ਹੈ ਸਾਡੀ ਜ਼ਿੰਮੇਵਾਰੀ ਹੋਰ ਸਾਡੇ ਤੇ ਬਣ ਗਈ ਅਸੀਂ ਪੰਜਾਬ ਦੇ ਮੁੱਦੇ ਚੱਕਾਂਗੇ ਸਾਨੂੰ ਇੱਕ ਆਵਾਜ਼ ਮਿਲ ਗਈ ਉੱਥੇ ਇਹਨਾਂ ਨੂੰ ਅਸੀਂ ਫੜ ਕੇ ਨਾਲ ਚਾਹੇ ਪ੍ਰਲਾਜੋ ਸੀ ਜੀ ਕੋ ਜਾਣਾ ਹੈ

ਸ਼ਿਵਰਾਜ चौहान ਜੀ ਉਹਨਾਂ ਨੂੰ ਜਿਹੜਾ ਖੇਤੀ ਮੰਤਰੀ ਬਣਾਇਆ ਹੈ ਤੇ ਉਹਨਾਂ ਨੇ ਮੰਤਰੀ ਬਣ ਦੇ ਨਾਲ ਤੁਸੀਂ ਉਹਨਾਂ ਦਾ ਪਿਛੋਕੜ ਦੇਖੋ ਵੀ ਅਗਰ ਐਗਰੀਕਲਚਰ ਦੀ ਦੇਸ਼ ਦੇ ਅੰਦਰ ਜਿਹੜੀ ਗਰੋਥ ਰੇਟ ਹੈ ਕਿ ਮੱਧ ਪ੍ਰਦੇਸ਼ ਦਾ ਗਰੋਥ ਰੇਟ ਕੰਪੇਅਰ ਕਰਕੇ ਦੇਖੋ ਕੋਈ ਕੋਦੇ ਬਾਸੂਲ ਚੱਕ ਨੂੰ ਕਿਸੇ ਚੀਜ਼ ਕਹਿਣ ਦੀ ਲੋੜ ਹੀ ਨਹੀਂ ਇਸ ਕਰਕੇ ਆ ਸਦਭਾਲਨਾ ਹੈ ਸਭ ਤੋਂ ਪਹਿਲਾਂ ਤੁਸੀਂ ਮੇਰੀ ਚਿੱਠੀ ਚਾਹੇ 에어ਪੋਰਟ ਵਾਲੇ ਚੱਕ ਲਈ ਜਾ ਯਾਜ ਮੈਂ ਚੈਲੰਜ ਦੀ ਲਿਖੀ ਉਸ ਤੋਂ ਪਹਿਲਾਂ ਜਿਹੜਾ ਮੈਂ ਪਹਿਲਾਂ ਟਵੀਟ ਪਾਇਆ ਸੀਗਾ ਚਿੱਠੀ ਦੇ ਨਹੀਂ ਭਾਈ ਟਵੀਟ ਪਾਈ ਸੀਗੀ ਉਹ ਸੀਗਾ ਪ੍ਰਧਾਨ ਮੰਤਰੀ ਜੀ ਨੇ ਸਭ ਤੋਂ ਪਹਿਲਾਂ ਜਿਹੜੀ ਫਾਈਲ ਸਾਈਨ ਕੀਤੀ ਸੀਗੀ ਉਹ ਕਿਸਾਨ ਸਨਮਾਨ ਨਹੀਂ ਦੇ ਦਿੱਤੀ ਕਿਉਂਕਿ ਤੇ ਕਿਸਾਨਾਂ ਦਾ ਮਸਲਾ ਪ੍ਰਧਾਨ ਮੰਤਰੀ ਜੀ ਦੇ ਦਿਮਾਗ ਦੇ ਸਭ ਤੋਂ ਪਹਿਲੇ ਪਾਇਦਾਨ ਤੇ ਹੈ ਤੇ ਸਾਡੇ ਪਹਿਲੇ ਪਾਇਦਾਨ ਤੇ ਹੈ ਅਸੀਂ ਕਿਸਾਨਾਂ ਦੇ ਮਸਲੇ ਦਾ ਹੱਲ ਕਰਾਂਗੇ ਸਾਥ ਹੋ ਸਕਦਾ ਹੈ ਕਿ ਕਿਸਾਨ ਦੇ ਜਿਹੜੇ ਖੋਤੀ ਆਗੂ ਹੈ ਉਹਨਾਂ ਦੇ ਮਸਲੇ ਸਾਡੇ ਤੋਂ ਨਾ ਹੋਣ ਪਰ ਕਿਸਾਨਾਂ ਦੇ ਜਿਹੜੇ ਜੈਨੂਇਨ ਇਸ਼ੂਜ਼ ਐ ਉਹਨਾਂ ਨੂੰ ਐਡਰੈਸ ਕਰਨ ਵਾਸਤੇ ਪ੍ਰਧਾਨ ਮੰਤਰੀ ਜੀ ਬਿਲਕੁਲ ਤੇ ਸਾਡੇ ਜਿਹੜੇ ਐਗਰੀਕਲਚਰ ਮਨਿਸਟਰ ਸ਼ਿਵਰਾਜ ਜੀ ਜਵਾਨ ਸਾਹਿਬ ਐ ਉਹ ਬਹੁਤ ਹੀ ਤਤਪਰਾ ਐ ਨੀ ਸਕੇਪੇਬਲ ਮਨੂਪੂਰੀ ਮਿਹਰ ਐ ਤੇ ਪੰਜਾਬ ਤੇ ਪੂਰੇ ਦੇਸ਼ ਦੇ ਕਿਸਾਨਾਂ ਦੀ ਸਮੱਸਿਆ ਉਹਨੂੰ ਹੱਲ ਕਰਾਂਗੇ ਪੰਜਾਬ ਦਾ ਇੱਕ ਹੋਰ ਵੱਡਾ ਮੁੱਦਾ ਜਿਹੜਾ ਆਜਾ ਸਿੱਖਿਆ ਨਾਲ ਜੁੜਿਆ ਹੋਇਆ 29 ਸੀਗਾਤਰੀ ਐ ਜਿਹੜੀ ਲੈਕਚਰ ਚੱਲ ਰਿਹਾ ਉਹ ਵੀ ਕਿਸਾਨਾਂ ਦਾ ਬਿਆਨ ਬਹੁਤਾਂ ਚਰਚਾ ਦੇ ਵਿੱਚ ਇਹਨਾਂ ਨੇ ਆਪਣਾ ਜਿੰਦੇ ਪਤਾ ਸੈਂਸ ਨੂੰ ਥੋੜਾ ਨਰਮ ਰੂਪ ਦਿਖਾ ਰਹੇ ਨੇ ਉਹਨੂੰ ਬੈਠੇ ਵੀ ਕੋਈ ਸਟੈਟ ਦੇਖੋ ਸਾਹਿਬ ਹਰੇਕ ਵਿਅਕਤੀ ਜਦੋਂ ਮੈਂ ਆਪੋ ਜੀਸ਼ਨ 'ਚ ਬੈਠਾ ਹੁੰਦਾ ਮੇਰਾ ਰੋਲ ਹੋਰ ਹੁੰਦਾ ਆ ਜਿਹੜਾ ਅੱਜ ਇਸ ਨਾਟ ਸਿਟਿੰਗ ਐਸ ਰਮੇਤ ਬਿੱਟੂ ਜੀ ਹੀ ਸਿਟਿੰਗ ਐਸ ਅ ਮਿਨਿਸਟਰ ਇਨ ਦਾ ਯੂਨੀਅਨ ਮਿਨਿਸਟਰ ਆਫ ਫਾਈਨੰਸ ਮਿਨਿਸਟਰ ਸਟੇਟ ਇਨ ਦਾ ਕੈਬਨਟ ਅੱਜੇ ਦੇਸ਼ ਦੀ ਗੱਲ ਕਰਨੀ ਹੈ ਪਰਵਾਦੇ ਅੰਦਰ ਬੈਠ ਕੇ ਇਹਨਾਂ ਨੇ ਜੋ ਕੁਝ ਕੀਤਾ ਹੈ ਪ੍ਰਦੇਸ਼ ਵਾਸਤੇ ਜੋ ਫੈਸਲੇ ਲਏ ਹੈ ਤੇ ਉਹ ਵੀ ਮੈਂ ਸਮਝਦਾ ਕਿ ਇੱਕ ਜਿਹੜਾ ਪਾਰਟੀ ਪੱਧਰ ਤੇ ਫੈਸਲਾ ਪਾਰਟੀ ਦਾ ਪੱਧਰ ਦਾ ਹੈ ਵੀ ਐਵਰੀਬਾਡੀ ਇਸ ਸੇਮ ਇਨ ਫਰੰਟ ਆਫ ਲਾ ਸਾਰਿਆਂ ਵਾਸਤੇ ਕਾਨੂੰਨੀ ਜੋ ਪ੍ਰਕਿਰਿਆ ਹੈ ਉਹਦੇ ਹਿਸਾਬ ਨਾਲ ਸਾਰਿਆਂ ਨੂੰ ਜਿਹਦਾ ਜੋ ਹੱਕ ਬਣਦਾ ਹੈ ਉਹਨੂੰ ਉਹਨਾਂ ਮਿਲਣਾ ਚਾਹੀਦਾ ਥੈਂਕ ਯੂ ਸਰ ਪਹਿਲਾਂ ਤਾਂ ਪ੍ਰਧਾਨ ਜੀ ਦੇ ਹੁੰਦੇ ਪ੍ਰੈਸ ਕਾਨਫਰੰਸ ਇਹਨਾਂ ਦੀ ਆ ਪਰ ਇਹਨਾਂ ਦਾ ਧੰਨਵਾਦੀ ਮੈਨੂੰ ਮੌਕਾ ਦਿੱਤਾ ਨਾਲ ਤੇ ਜਿਹੜੀ ਵੀ ਗੱਲ ਸੈਂਟਰ ਗਵਰਨਮੈਂਟ ਤੱਕ ਪਹੁੰਚਾਉਣ ਦੀ ਆ ਉਹ ਮੈਂ ਬਖੂਬੀ ਆਪਣੀ ਜ਼ਿੰਮੇਵਾਰੀ ਨਿਭਾਉਂਗਾ ਤੇ ਪਹਿਲਾਂ ਮੈਂ ਅੱਜ ਧੰਨਵਾਦ ਕਰਦਾ ਜਾਂਖੜ ਸਾਹਿਬ ਦਾ ਕਿਉਂਕਿ ਪ੍ਰਧਾਨ ਜਿਹੜੇ ਵੀ ਪਾਰਟੀ ਦੇ ਉਹ ਬਹੁਤ ਵੱਡਾ ਰੋਲ ਹੁੰਦਾ ਕੋਈ ਵੀ ਸੂਬੇ ਦੇ ਜਿਹਨੂੰ ਵੀ ਉੱਥੇ ਮੰਤਰੀ ਬਣਾਉਣਾ ਕੈਬਨਿਟ ਚ ਲੈ ਕੇ ਜਾਣਾ ਜਾਂ ਯੂਨੀਅਨ ਆਫ ਗਵਰਨਮੈਂਟ ਚ ਲੈ ਕੇ ਜਾਣਾ ਮੈਂ ਖਾਸ ਤੌਰ ਤੇ ਬੀਜੇਪੀ ਤੇ ਸਾਡੇ ਪ੍ਰਧਾਨ ਜਾਂਖੜ ਸਾਹਿਬ ਦਾ ਮੈਂ ਇਸ ਕਰ ਲਈ ਧੰਨਵਾਦ ਕਰਦਾ ਕਿ ਮੇਰੇ ਤੇ ਇਹਨਾਂ ਨੇ ਅਸ਼ੀਰਵਾਦ ਜਿਹੜਾ ਉਹ ਦਿੱਤਾ ਏ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਦੂਜੀ ਗੱਲ ਤੁਸੀਂ ਬਿਲਕੁਲ ਠੀਕ ਕਿਹਾ ਇਹ ਮੈਂ 2009 ਚ ਜਦੋਂ ਪਹਿਲੀ ਵਾਰ ਐਮਪੀ ਬਣਿਆ ਉਦੋਂ ਦਾ ਲਗਾਤਾਰ ਇਹ ਪਾਰਲੀਮੈਂਟ ਦੇ ਵਿੱਚ ਤੇ ਸਰਕਾਰ ਦੇ ਕੋਲੇ ਇਸ਼ੂ ਉਠਦਾ ਰਿਹਾ ਇਹ ਚ ਕੋਈ ਸ਼ੱਕ ਨਹੀਂ ਹੁਣ ਵੀ ਜਿਹੜੇ ਪ੍ਰਾਇੋਰਟੀ ਆ ਉਹਦੇ ਉੱਤੇ ਇਹ ਪ੍ਰੋਜੈਕਟ ਜਿਹੜਾ ਇਹ ਉਹ ਰੇਲਵੇਜ਼ ਦੇ ਹੈਗਾ ਹੈ ਹੁਣ ਮੈਂ ਜਿਵੇਂ ਜਾਖੜ ਸਾਹਿਬ ਨੇ ਕਿਹਾ ਅਸੀਂ ਜਿਹੜੀ ਪੰਜਾਬ ਸਰਕਾਰ ਆ ਉਹਦੇ ਨਾਲ ਆਉਣ ਵਾਲੇ ਦਿਨਾਂ ਚ ਮੁੱਖ ਮੰਤਰੀ ਜਿਹੜੇ ਪੰਜਾਬ ਦੇ ਉਹਨਾਂ ਨਾਲ ਗੱਲ ਕਰਾਂਗੇ ਪਰ ਇਹਦੇ ਲਈ ਸੈਂਟਰਲ ਗਵਰਨਮੈਂਟ ਆ ਜਿਹੜੀ ਉਹਦੀ ਪ੍ਰਾਇੋਰਟੀ ਤੇ ਆ ਉਹਦੇ ਵੱਲੋਂ ਕੋਈ ਵੀ ਕਮੀ ਹੈ ਜਿਹੜੀ ਨਹੀਂ ਰਹੂਗੀ ਮੈਂ ਕੱਲ ਹੀ ਇਸ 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 ਬਾਰੇ ਜਿਹੜੇ ਪ੍ਰਾਇੋਰਟੀ ਤੇ ਰੱਖੇ ਹੋਏ ਨੇ ਰੇਲਵੇ ਨੇ ਪੰਜਾਬ ਦੇ ਵਿੱਚੋਂ ਇੱਕ ਇੱਕ ਪ੍ਰੋਜੈਕਟ ਹੈਗਾ ਤੁਸੀਂ ਪੱਟੀ ਵਾਲਾ ਛੱਡੀ ਜਾਂਨੇ ਉਹ ਵੀ ਬੜਾ ਇੰਪੋਰਟੈਂਟ ਆ ਸਾਰੀਆਂ ਗੱਲਾਂ ਕਰਾਂਗੇ ਜਾ ਕੇ ਬੈਠਣ ਤਾਂ ਦਿਓ ਕੁਰਸੀ ਤੇ ਅਸੀਂ ਇਹ ਦੇ ਕੇ ਧੰਨਵਾਦ ਕਰੇ ਇਹ ਲੋਕਾਂ ਦਾ ਲੋਕਾਂ ਨੇ ਮਦਦ ਦਿੱਤਾ ਹੈ ਸਾਰਾ ਕੁਝ ਕਰਾਇਆ ਕੋਈ ਕੋਈ ਕਸਰ ਜਿਹੜੀ ਆ ਪੰਜਾਬ ਲਈ ਦੇਸ਼ ਲਈ ਨਹੀਂ ਛੱਡਣੀ ਪੰਜਾਬ ਲਈ ਤਾਂ ਸਾਡਾ ਅਪਦਾ ਜਦੋਂ ਜਿੱਥੇ ਜ ਸੂਬੇ ਦਾ ਹੁੰਦਾ ਬੰਦਾ ਉਹਦੇ ਲਈ ਕਮੀ ਕੋਈ ਛੱਡਣ ਦਾ ਮਤਲਬ ਹੀ ਨਹੀਂ ਬਣਾਇਆ ਇਹ ਇਸ ਕਰਕੇ ਹੋਰ ਕਾਹਦੇ ਲਈ ਬਣਾਇਆ ਇਹ ਕੋਈ ਕਮੀ ਛੱਡੀ ਨਹੀਂ ਜਾਊ ਹਾਂਜੀ ਜਿਵੇਂ ਦੇਖੋ ਇਸ ਵੇਲੇ ਜਖਰ ਸਾਹਿਬ ਬੈਠੇ ਨੇ ਸਾਡੀ ਪ੍ਰਾਇੋਰਟੀ ਸਭ ਦੀ ਪਰਿਵਾਰ ਦੀ ਵੀ ਜਿਵੇਂ ਕਿ ਆ ਵੀ ਪੰਜਾਬ ਦਾ ਅਮਨ ਸ਼ਾਂਤੀ ਪ੍ਰਾਇੋਰਟੀ ਸਾਡੀ ਉਹ ਆ ਕਿਉਂਕਿ ਬੜੀਆਂ ਵੱਡੀਆਂ ਕਈ ਚੇਂਜਸ ਜਿਹੜੀਆਂ ਐ ਇਹ ਲੋਕ ਸਭਾ ਦੇ ਵਿੱਚ ਆਈਆਂ ਅਸੀਂ ਉਸ ਗੱਲ ਨੂੰ ਸਾਰੀਆਂ ਨੂੰ ਦੇਖਣਾ ਹੈ ਇਸ ਵੇਲੇ ਕਿਉਂਕਿ ਸਰਕਾਰ ਤੀਜੀ ਵਾਰ ਬਣੀ ਆ ਮੋਦੀ ਸਾਹਿਬ ਦੀ ਤੇ ਪੰਜਾਬ ਉਹਨਾਂ ਦੀ ਪ੍ਰਾਇੋਰਟੀ ਤੇ ਆ ਤੇ ਅਸੀਂ ਪੰਜਾਬ ਦੀ ਅਮਨ ਸ਼ਾਂਤੀ ਲਈ ਪੰਜਾਬ ਦੇ ਆਪਸ ਵਿੱਚ ਏਕਤਾ ਲਈ ਹਿੰਦੂ ਸਿੱਖ ਸਭ ਕੱਠੇ ਰਹਿਣ ਉਹ 41 ਜਿਹੜੇ ਵੀ ਸਹੀ ਕਦਮ ਹੋਣਗੇ ਉਹ ਅਸੀਂ ਚੱਕਾਂਗੇ ਪਿੱਛੇ ਨਹੀਂ ਹਟਾਂਗੇ